ਇਹ ਹੈ ਪੰਜਾਬ ਪੁਲਿਸ ਦਾ ਬੇਰਹਿਮ ਚਿਹਰਾ। ਔਰਤਾਂ ਨਾਲ ਅਜਿਹਾ ਸਲੂਕ ਕਰਦੀ ਹੈ ਪੰਜਾਬ ਪੁਲਿਸ। ਜੀਪ ਉੱਤੇ ਬੰਨ੍ਹ ਕੇ ਪੂਰੇ ਸ਼ਹਿਰ ਵਿੱਚ ਘੁਮਾਇਆ। ਬਦਮਾਸ਼ਾਂ ਤੋਂ ਫਿਰ ਕਿਵੇਂ ਕਰੇਗੀ ਔਰਤਾਂ ਦੀ ਸੁਰੱਖਿਆ? ਇਹ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੀਆਂ। ਗੌਰ ਨਾਲ ਵੇਖੋ ਜ਼ਰਾ ਇਹਨਾਂ ਤਸਵੀਰਾਂ ਨੂੰ, ਜਿਨ੍ਹਾਂ ਵਿੱਚ ਸੜਕਾਂ ਤੇ ਘੁੰਮਦੀ ਨਜ਼ਰ ਆ ਰਹੀ ਹੈ ਪੁਲਿਸ ਦੀ ਜੀਪ ਅਤੇ ਇਸ ਦੀ ਛੱਤ ਉੱਤੇ ਇੱਕ ਔਰਤ ਨੂੰ ਬੰਨਿਆ ਹੋਇਆ ਹੈ। ਜੀ ਹਾਂ, ਪੁਲਿਸ ਦੀ ਜੀਪ ਅਤੇ ਉਸ ਤੇ ਬੰਨੀ ਹੋਈ ਮਹਿਲਾ, ਜਿਸ ਨੂੰ ਲੈ ਕੇ ਪੁਲਿਸ ਪੂਰੇ ਇਲਾਕੇ ਵਿੱਚ ਤੇਜ਼ ਰਫ਼ਤਾਰ ਨਾਲ ਘੁੰਮਦੀ ਰਹੀ ਅਤੇ ਪੁਲਿਸ ਦੀ ਇਹ ਬੇਰਹਿਮੀ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੇ ਕੈਦ ਕਰ ਲਈ। ਹੁਣ ਮੋਬਾਈਲ ਫੋਨ ਵਿੱਚ ਕੈਦ ਕੀਤੀਆਂ ਇਹਨਾਂ ਤਸਵੀਰਾਂ ਨੂੰ ਵੀ ਵੇਖੋ, ਜਿਸ ਵਿੱਚ ਪੁਲਿਸ ਉਸੇ ਮਹਿਲਾ ਦੇ ਪਤੀ ਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਜਦੋਂ ਮਹਿਲਾ ਨੇ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵਾਲਿਆਂ ਨੇ ਮਹਿਲਾ ਨੂੰ ਹੀ ਜੀਪ ਤੇ ਬੰਨ੍ਹ ਕੇ ਤਿੰਨ ਕਿਲੋਮੀਟਰ ਤੱਕ ਘੁਮਾਇਆ। ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਅਜਿਹੀ ਕਰਤੂਤ ਪੰਜਾਬ ਪੁਲਿਸ ਦੇ ਕ੍ਰਾਈਮ ਬ੍ਰਾਂਚ ਦੇ ਅਫਸਰਾਂ ਵੱਲੋਂ ਅੰਜਾਮ ਦਿੱਤੀ ਗਈ। ਦਰਅਸਲ ਕ੍ਰਾਈਮ ਬ੍ਰਾਂਚ ਦੇ ਮੁਲਾਜ਼ਮ ਕਿਸੇ ਮਾਮਲੇ ਵਿੱਚ ਪੀੜਤ ਮਹਿਲਾ ਦੇ ਸਹੁਰੇ ਬਲਵਿੰਦਰ ਸਿੰਘ ਨੂੰ ਫੜਨ ਲਈ ਪਹੁੰਚੇ ਸਨ, ਪਰ ਜਦੋਂ ਬਲਵਿੰਦਰ ਸਿੰਘ ਘਰ ਵਿੱਚ ਨਹੀਂ ਮਿਲਿਆ ਤਾਂ ਉਸ ਦੇ ਬੇਟੇ ਯਾਨੀ ਪੀੜਤ ਮਹਿਲਾ ਦੇ ਪਤੀ ਨੂੰ ਹੀ ਲਿਜਾਣ ਲੱਗੇ, ਜਿਸ ਦਾ ਵਿਰੋਧ ਪੀੜਤ ਵੱਲੋਂ ਕੀਤਾ ਗਿਆ ਅਤੇ ਅਜਿਹੇ ਵਿੱਚ ਇਲਜ਼ਾਮਾਂ ਮੁਤਾਬਿਕ ਕ੍ਰਾਈਮ ਬ੍ਰਾਂਚ ਦੇ ਇਹਨਾਂ ਅਫਸਰਾਂ ਨੇ ਪਹਿਲਾਂ ਪੀੜਤ ਮਹਿਲਾ ਨਾਲ ਕੁੱਟਮਾਰ ਕੀਤੀ ਅਤੇ ਫਿਰ ਉਸ ਨੂੰ ਜੀਪ ਤੇ ਬੰਨ੍ਹ ਕੇ ਜ਼ਲੀਲ ਕੀਤਾ। ਬਾਅਦ ਵਿੱਚ ਜਦੋਂ ਪਿੰਡ ਵਾਸੀਆਂ ਨੇ ਇਸ ਦਾ ਵਿਰੋਧ ਕੀਤਾ ਤਾਂ ਪੁਲਿਸ ਵਾਲੇ ਉਸ ਨੂੰ ਸੁੱਟ ਕੇ ਫਰਾਰ ਹੋ ਗਏ।
ਪੁਲਿਸ ਵਾਲੇ ਸ਼ਰਾਬ 'ਚ ਇੰਨੇ ਜ਼ਿਆਦਾ ਲੱਤ ਪੱਤ ਸੀ ਨਾ, ਉਹਨਾਂ ਮੈਨੂੰ ਖਿੱਚ ਖਿੱਚ ਕੇ ਪਿਛਾਂਹ ਧੋਇਆ, ਮੇਰੀ ਚੁੰਨੀ ਮਿੱਟੀ ਦੇ ਵਿੱਚ ਰੋਲੀ ਆ। ਇੱਥੋਂ ਤੱਕ ਮੈਨੂੰ ਉਹਨਾਂ ਬਾਅਦ ਵਿੱਚ ਗੱਡੀ ਦੀ ਬਾਰੀ ਤੱਕ ਮੇਰੇ ਘਰ ਵਾਲੇ ਨੂੰ ਲੈ ਕੇ ਸੁੱਟਣ ਦੀ ਕੋਸ਼ਿਸ਼ ਕੀਤੀ। ਗੱਡੀ ਵਿੱਚ ਮੈਨੂੰ ਅੱਗੇ ਨਹੀਂ ਲੰਘਣ ਦਿੱਤਾ। ਮੈਂ ਬੜੀ ਕੋਸ਼ਿਸ਼ ਕਰਕੇ ਮੈਨੂੰ ਮੈਂ ਬਚਾਇਆ ਵਾ, ਮੈਂ ਨਹੀਂ ਉਹਨੂੰ ਮੈਂ ਛੱਡਿਆ, ਜਾਣ ਨਹੀਂ ਦਿੱਤਾ। ਇਹ ਧੱਕੇਸ਼ਾਹੀ ਏਡੀ ਵੱਡੀ ਸਾਡੇ ਨਾਲ ਇੱਦਾਂ ਕੀਤੀ। ਸਾਡੇ ਕੋਲ ਸਬੂਤ ਦੋ ਤਿੰਨ ਦਿਨ ਪਏ ਆ। ਮੰਗਲਵਾਰ ਦਾ ਦਿਨ ਇਹ ਫਿਰ ਸਾਡੇ ਘਰ ਆ ਗਏ, ਦਸ ਵਜੇ ਦਾ ਟਾਈਮ ਆ, ਤਿੰਨ ਗੱਡੀਆਂ ਭਰ ਕੇ ਆਈਆਂ ਵਾ। ਜਿੰਨੇ ਜ਼ਿਆਦਾ ਮੇਰੇ ਨਾਲ ਬੇਇੱਜ਼ਤ ਮੈਨੂੰ ਕੀਤਾ, ਇਹ ਪੁਲਿਸ ਮੁਲਾਜ਼ਮ ਨੇ ਧੱਕਾ ਮਾਰ ਗੱਡੀ ਦੇ ਬੁੰਡ ਦੇ ਉੱਤੇ ਸੁੱਟ ਦਿੱਤਾ ਵਾ। ਉਹਨਾਂ ਨੇ ਗੱਡੀ ਇੰਨੀ ਰਫ਼ਤਾਰ ਵਿੱਚ ਭਜਾਈ ਕਿ ਮੈਨੂੰ ਤਿੰਨ ਕਿਲੋਮੀਟਰ ਦੀ ਦੂਰੀ ਤੇ ਜਾ ਕੇ ਮੈਨੂੰ ਚੁਰਾਹੇ ਤੇ ਮੈਨੂੰ ਉਹਨਾਂ ਨੇ ਸੁੱਟਿਆ।
ਜੀਪ ਤੋਂ ਹੇਠਾਂ ਡਿੱਗਣ ਤੋਂ ਬਾਅਦ ਪੀੜਤ ਨੂੰ ਕਈ ਸੱਟਾਂ ਵੀ ਲੱਗੀਆਂ ਅਤੇ ਹੁਣ ਉਹ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ ਅਤੇ ਆਪਣੇ ਲਈ ਇਨਸਾਫ ਮੰਗ ਰਹੀ ਹੈ। ਪੀੜਤ ਵੱਲੋਂ ਹੁਣ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਉਸ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਖੁਦਕੁਸ਼ੀ ਕਰ ਲਵੇਗੀ।
ਬਹੁਤ ਧੱਕੇਸ਼ਾਹੀ ਕੀਤੀ। ਮੈਨੂੰ ਇਨਸਾਫ ਚਾਹੀਦਾ ਬਸ। ਮੇਰੇ ਸਬੂਤਾਂ ਦੇ ਆਧਾਰ ਤੇ, ਮੇਰੇ ਕੋਲ ਸਬੂਤ ਆ, ਮੈਨੂੰ ਇਨਸਾਫ ਚਾਹੀਦਾ। ਮੈਂ ਕੁਛ ਨਹੀਂ ਮੈਂ ਮੰਗਦੀ। ਮੇਰੇ ਭੋਰਾ ਭੋਰਾ ਜਿੰਨੇ ਨਿਆਣੇ, ਜੇ ਮੈਨੂੰ ਇਨਸਾਫ ਨਾ ਮਿਲਿਆ ਨਾ, ਮੈਂ ਕੁਛ ਖਾ ਕੇ ਮੈਂ ਮਰ ਜਾਣਾ। ਇਹ ਸਾਰੇ ਦੇ ਪਿੱਛੇ ਦਾ ਹੱਥ ਹੈਗਾ ਨਰਿੰਦਰ ਕਾਹਲੋਂ ਤੇ ਉਹਦਾ ਮੁੰਡਾ ਗੋਪੀ, ਇਹ ਨਾਲ ਮੌਜੂਦ ਹੁੰਦੇ ਸੀ ਗੱਡੀਆਂ ਦੇ ਵਿੱਚ।
ਪੀੜਤ ਦੇ ਸਹੁਰੇ ਬਲਵਿੰਦਰ ਸਿੰਘ ਦਾ ਦਾਅਵਾ ਹੈ ਕਿ ਜਦੋਂ ਉਹ ਪਿੰਡ ਦਾ ਸਰਪੰਚ ਸੀ ਤਾਂ ਉਦੋਂ ਉਸ ਦੇ ਖਿਲਾਫ ਕੋਈ ਮਾਮਲਾ ਦਰਜ ਕਰਵਾਇਆ ਗਿਆ ਸੀ ਅਤੇ ਉਸੇ ਮਾਮਲੇ ਵਿੱਚ ਫਸਾਉਣ ਦੇ ਲਈ ਉਹਨਾਂ ਖਿਲਾਫ ਇਹ ਸਾਜ਼ਿਸ਼ ਰਚੀ ਜਾ ਰਹੀ ਹੈ।
ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਇਹਨਾਂ ਨੇ, ਉੱਤੋਂ ਚੁੰਨੀਆਂ ਲਹਿ ਗਈਆਂ, ਆਹ ਵੀਡੀਓ ਵਾਇਰਲ ਹੋ ਗਈਆਂ, ਸਭ ਕੁਝ ਵੇਖਿਆ ਹੀ ਹੋਣਾ ਤੁਹਾਂ ਭਾਈ। ਤੇ ਜੋ ਵੀ ਕੀਤਾ ਸਾਡੇ ਨਾਲ ਬਹੁਤ ਹੀ ਧੱਕੇਸ਼ਾਹੀ ਕੀਤੀ ਆ। ਕੋਈ ਇਹਨਾਂ ਕੋਲ ਆਰਡਰ ਨਹੀਂ, ਪ੍ਰੂਫ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜਾਂ ਇਹਨਾਂ ਕੋਲ ਕੋਰਟ ਦੇ ਆਰਡਰ ਦਿਖਾਉਂਦੇ, ਕੋਈ ਪਰਚਾ ਦਰਜ ਦਿਖਾਉਂਦੇ, ਕੋਈ ਪਰਚਾ ਦਰਜ ਨਹੀਂ ਸਾਡੇ 'ਤੇ। ਤੇ ਮੈਂ ਪਿੰਡ ਦਾ ਸਾਬਕਾ ਸਰਪੰਚ ਹਾਂ, ਪਾਰਟੀ ਬਾਜੀ ਦੇ ਨਾਲ ਮਤਲਬ ਵੀ ਇਹ ਮੈਨੂੰ ਇਹ ਜੋ ਵੀ ਹੋ ਰਿਹਾ ਪਾਰਟੀ ਬਾਜੀ ਦਾ ਕਰਕੇ ਹੋ ਰਿਹਾ ਵਾ।
ਉਧਰ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਕ੍ਰਾਈਮ ਬ੍ਰਾਂਚ ਵੱਲੋਂ ਸਥਾਨਕ ਪੁਲਿਸ ਨੂੰ ਇਸ ਛਾਪੇਮਾਰੀ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ, ਪਰ ਹੁਣ ਉਹਨਾਂ ਵੱਲੋਂ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ।
जो भी बनती कार्रवाई कर रहे हैं, सीनियर ऑफिसर को भी इसके बारे में डिटेल जो रिपोर्ट मैंने सेंड कर दी थी और जो भी तफ्तीश में सामने आएगा सच्चाई करेंगे। हमारे नोटिस में नहीं था और लोकल पुलिस को भी उन्होंने बताया नहीं था कि हम रेड करने जा रहे हैं, तो इसलिए हमें पता होता तो ये इंसिडेंट होने नहीं देते।
ਪੰਜਾਬ ਪੁਲਿਸ ਦੇ ਇਸ ਘਿਨਾਉਣੇ ਚਿਹਰੇ ਨੂੰ ਵੇਖ ਕੇ ਕਿਸੇ ਦੀ ਵੀ ਰੂਹ ਕੰਬ ਜਾਵੇਗੀ। ਪੁਲਿਸ ਵੱਲੋਂ ਕੀਤੀ ਗਈ ਅਜਿਹੀ ਧੱਕੇਸ਼ਾਹੀ ਤੇ ਅਕਾਲੀ ਦਲ ਪ੍ਰਧਾਨ ਅਤੇ ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਰਹੇ ਸੁਖਬੀਰ ਬਾਦਲ ਨੇ ਵੀ ਸਰਕਾਰ ਨੂੰ ਇਸ ਮਸਲੇ ਤੇ ਘੇਰਿਆ। ਉਧਰ ਕੇਂਦਰੀ ਮੰਤਰੀ ਵਿਜੇ ਸਾਂਪਲਾ ਵੀ ਇਸ ਮਾਮਲੇ ਵਿੱਚ ਸਰਕਾਰ ਨੂੰ ਘੇਰ ਰਹੇ ਨੇ।
ਬੜੀ ਅਫਸੋਸ ਦੀ ਗੱਲ ਹੈ ਕਿ ਅੱਜ ਪੰਜਾਬ ਪੁਲਿਸ ਬੇਕਾਬੂ ਹੋ ਗਈ ਹੈ। ਤੁਸੀਂ ਦੇਖ ਲਓ ਕਿ ਹੁਣੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੋਈ ਸੀ, ਉੱਥੇ ਐਸਐਸਪੀ ਬੂਥ ਕੈਪਚਰਿੰਗ ਕਰ ਰਿਹਾ, ਜਿੱਥੇ ਜੇ ਜਿਹੜੀ ਆਰਗੇਨਾਈਜੇਸ਼ਨ ਰੂਲ ਮੇਨਟੇਨ ਕਰੇ, ਜੇ ਉਹੀ ਤੋੜੇ ਤੇ ਇਹ ਤੋਂ ਵੱਧ ਕੰਟਰੋਲ ਕੀ ਹੋ ਸਕਦਾ? ਜਿਵੇਂ ਤੁਸੀਂ ਅੱਜ ਦੱਸਿਆ, ਮੈਂ ਕਹਿੰਦਾ ਇਹ ਤੋਂ ਸ਼ਰਮਸ਼ਾਨ, ਇਹ ਤੋਂ ਮਾੜੀ ਗੱਲ ਕਿਤੇ ਹੋ ਨਹੀਂ ਸਕਦੀ ਜੋ ਉਹਨਾਂ ਨੇ ਕੀਤਾ।
ਇੱਕ ਕਰੂਰਤਾ ਦੀ ਔਰ ਮਾਨਵਤਾ ਦੇ ਪ੍ਰਤੀ ਔਰ ਜਿਹੜਾ ਧੱਕੇਸ਼ਾਹੀ ਦੀ ਜਿਹੜੀ ਇੱਕ ਨਫ਼ਰਤ ਦੀ ਜਿਹੜੀ ਉਹ ਝਲਕ ਹੈ, ਔਰ ਲਾਅ ਐਂਡ ਆਰਡਰ ਜਿਹੜੀ ਹੈ ਜਿਨ੍ਹਾਂ ਨੇ ਮੇਨਟੇਨ ਕਰਨਾ ਹੁੰਦਾ, ਉਹ ਜਦੋਂ ਤੋੜਨਗੇ ਤੇ ਉਹਦੇ ਤੇ ਬਾਕੀ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਕਿ ਪੰਜਾਬ ਸੂਬੇ ਦੇ ਵਿੱਚ ਉਹ ਠੀਕ ਠਾਕ ਕਿਸੇ ਨਾਲ ਨਿਆਂ ਕਰਨਗੇ? ਐਸੀ ਉਹਨਾਂ ਤੋਂ ਉਮੀਦ ਨਹੀਂ। ਜਿਹੜੇ ਅਨਿਆਏ ਕਰਨ ਵਾਲੇ, ਉਹ ਨਿਆਂ ਤੋਂ ਉਹਨਾਂ ਤੋਂ ਆਸ ਹੀ ਨਹੀਂ ਰੱਖੀ ਜਾ ਸਕਦੀ।
ਜਦੋਂ ਔਰਤਾਂ ਖਿਲਾਫ ਅਪਰਾਧ ਇਸ ਕਦਰ ਵੱਧ ਰਹੇ ਹੋਣ, ਉਦੋਂ ਪੁਲਿਸ ਵੀ ਔਰਤਾਂ ਦੀ ਰਾਖੀ ਕਰਨ ਦੀ ਥਾਂ ਉਹਨਾਂ ਨਾਲ ਅਜਿਹਾ ਅਣਮਨੁੱਖੀ ਵਿਹਾਰ ਕਰੇਗੀ ਤਾਂ ਨਾ ਸਿਰਫ ਔਰਤਾਂ ਦੀ ਸੁਰੱਖਿਆ ਤੇ ਸਵਾਲ ਉੱਠਦੇ ਨੇ, ਸਗੋਂ ਸੂਬੇ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲੀਆ ਨਿਸ਼ਾਨ ਲੱਗ ਜਾਂਦਾ ਹੈ।
Maninder Singh Monga, P T C News, Amritsar.